ਵੀ ਕਿਸਾਨਾਂ ਦਾ ਜਿਹੜਾ ਵਿਰੋਧ ਆ ਇਹਦੇ ਜਾਇਜ਼ ਹੋ ਸਕਦਾ, ਕਿਉਂਕਿ ਆਪਣੀ ਆਪਣੀ ਸਮਝ ਦੇ ਨਾਲ ਸਾਰੇ ਕੰਮ ਕਰਦੇ ਨੇ, ਕਿਤੇ ਹੋ ਸਕਦਾ ਉਹਨੂੰ ਲੱਗਦਾ ਹੋਵੇ, ਪਰ ਮੈਂ ਇਹ ਸਮਝਦਾ ਵੀ ਚੰਗੀ ਤਰ੍ਹਾਂ ਸਟੱਡੀ ਕਰਨ ਦੀ ਜ਼ਰੂਰਤ ਆ ਪਾਲਿਸੀ ਨੂੰ। ਜੇ ਇਸ ਪਾਲਿਸੀ ਦੇ ਮੁਤਾਬਕ ਕੋਈ ਵੀ ਕਿਸੇ ਤੋਂ ਜਿਹੜੀ ਜ਼ਮੀਨ ਆ ਉਹ ਜਬਰੀ ਨਹੀਂ ਖਰੀਦੀ ਜਾਣੀ ਹੈ, ਨਾ ਹੀ ਜਬਰੀ ਲਈ ਜਾਣੀ ਆ। ਜਿਹੜੀ ਜ਼ਮੀਨ ਲੋਕ ਦੇਣ ਚਾਹਣਗੇ ਆਪਣੀ, ਉਹੀ ਜ਼ਮੀਨ ਲਈ ਜਾਊਗੀ। ਜੇ ਕੋਈ ਦਸ ਕਿੱਲੇ ਦੇਣਾ ਤਾਂ ਦਸ ਕਿੱਲੇ ਦੇਵੇ, ਜਾਂ ਦੋ ਕਿੱਲੇ ਦੇਣਾ ਚਾਹੁੰਦਾ ਦੋ ਕਿੱਲੇ ਦੇਵੇ। ਕਿਸੇ ਤੇ ਕੋਈ ਵੀ ਜ਼ੋਰ ਨਹੀਂ, ਨਾ ਹੀ ਕੋਈ ਧੱਕਾ ਹੋਊਗਾ ਇਹ ਪਾਲਿਸੀ ਦੇ ਵਿੱਚ ਜ਼ਮੀਨ ਲੈਣ ਵਾਸਤੇ। ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ, ਨੰਬਰ ਇੱਕ।
ਕੁਲਵੰਤ
ਨੰਬਰ ਦੋ, ਜਿਹੜੀ ਪਾਲਿਸੀ ਆਈ ਹੈ ਉਹਦੇ ਵਿੱਚ ਬਹੁਤ ਜਲਦੀ ਅਮੈਂਡਮੈਂਟ ਹੈ ਜਿਹੜੀ ਹੋਣ ਜਾ ਰਹੀ ਆ, ਸੋਮਵਾਰ ਜਾਂ ਮੰਗਲਵਾਰ ਨੂੰ ਸ਼ਾਇਦ ਹੋਣ ਜਾ ਰਹੀ ਆ। ਮੈਂ ਮਾਨਯੋਗ ਮੁੱਖ ਮੰਤਰੀ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਹਾਊਸਿੰਗ ਡਿਪਾਰਟਮੈਂਟ ਦੇ ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ, ਕਿਉਂਕਿ ਚੌਵੀ ਪਿੰਡ ਨੇ, ਪੱਚੀ ਪਿੰਡ ਨੇ ਜਿਹੜੇ ਉਹ ਸਿਰਫ ਔਰ ਸਿਰਫ ਮੇਰੇ ਹਲਕੇ ਦੇ ਨੇ। ਸਾਰੀ ਜ਼ਮੀਨ ਆ ਜਿਹੜੀ ਉਹ ਮੇਰੇ ਹਲਕੇ ਦੀ ਪੈਂਦੀ ਹੈ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੋਹਾਲੀ 'ਚ ਹੋਣ ਜਾ ਰਹੀ ਆ। ਤੇ ਮੈਨੂੰ ਸਭ ਤੋਂ ਵੱਧ ਦਰਦ ਆ, ਮੈਨੂੰ ਸਭ ਤੋਂ ਵੱਧ ਦੁੱਖ ਆ, ਤੇ ਮੈਨੂੰ ਹੀ ਸਭ ਤੋਂ ਵੱਧ ਖੁਸ਼ੀ ਹੋਣੀ ਆ ਜਦੋਂ ਇਹ ਮਸਲੇ ਦਾ ਜਿਹੜਾ ਹੱਲ ਆ ਇਹ ਹੋ ਜਾਊਗਾ। ਤੇ ਜਿਹੜੀ ਨਵੀਂ ਪਾਲਿਸੀ, ਜਿਹੜੀ ਪੁਰਾਣੀ ਪਾਲਿਸੀ ਚੱਲ ਰਹੀ ਸੀ, ਜਿੱਦਾਂ ਉਹਦੇ 'ਚ ਮਿਲ ਰਹੇ ਸੀ ਸਾਰਿਆਂ ਨੂੰ, ਜਿੱਦਾਂ ਬੂਥ ਮਿਲ ਰਹੇ ਸੀ, ਸ਼ੋਰੂਮ ਮਿਲ ਰਹੇ ਸੀ, ਪਲਾਟ ਮਿਲ ਰਹੇ ਸੀ, ਉਹਦੇ ਮੁਤਾਬਕ ਹੀ ਲਾਗੂ ਕਰਾ ਦਿੱਤੀ ਜਾਊਗੀ ਬਕਾਇਦਾ ਤੌਰ ਤੇ, ਤੇ ਕਿਸੇ ਵੀ ਕਿਸਮ ਦੀ ਕੋਈ ਜਿਹੜੀ ਇਹਦੇ ਵਿੱਚ ਚੇਂਜ ਨਹੀਂ ਕੀਤੀ ਜਾਊਗੀ। ਮੈਂ ਬੇਨਤੀ ਕੀਤੀ ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵੀ ਆਉਣ ਵਾਲੇ ਦੋ ਚਾਰ ਦਿਨ ਦੇ ਵਿੱਚ ਇਹ ਜਿਹੜੀ ਸੋਧ ਆ, ਦੋ ਚਾਰ ਦਿਨ ਦੇ ਵਿੱਚ ਇਹਦੀ ਸੋਧ ਆ ਜਿਹੜੀ ਇਹ ਹੋ ਜਾਣੀ ਆ, ਇਹ ਇਸੇ ਪਾਲਿਸੀ ਦੀ ਸੋਧ ਆ ਜਿਹੜੀ ਉਹ ਹੋ ਜਾਣੀ ਹੈ।
ਸੋਧਾਂ ਹੋਣੀ ਹੈ ਜ਼ਰੂਰ ਅਮੈਂਡਮੈਂਟ ਇਸ ਇਹ ਨਵੀਂ ਪਾਲਿਸੀ 'ਚ ਹੋ ਰਹੀ ਹੈ।
ਤੇ ਤੁਹਾਡੇ ਨਾਲ ਦੇ ਹਲਕੇ ਤੋਂ ਅਨਮੋਲ ਗਗਨ ਮਾਨ ਹੋਰੀ ਨੇ,
ਸਰ, ਉਹਦੇ ਨਾਲ ਤਾਂ ਫਿਰ ਮੈਕਸਿਮਮ ਲੋਕੀ
ਇੱਕ ਮਿੰਟ ਜੀ, ਪ੍ਰੈਸ ਤੇ ਬੋਲ ਰਿਹਾ, ਬਾਅਦ ਚ ਦਿੰਦਾ ਜਵਾਬ ਤੁਹਾਨੂੰ, ਸਮਝੇ ਨਾ।
ਤੇ ਤੁਹਾਡੇ ਨਾਲ ਦੇ ਹਲਕੇ ਤੋਂ ਸਰ ਅਨਮੋਲ ਗਗਨ ਮਾਨ ਹੋਰੀ ਨੇ ਅਸਤੀਫਾ ਦਿੱਤਾ ਹੈ, ਸੰਨਿਆਸ ਵੀ ਲੈ ਲਿਆ ਉਹਨਾਂ ਨੇ ਰਾਜਨੀਤੀ ਤੋਂ।
ਦੇਖੋ, ਗੱਲ ਇਹ ਆ ਵੀ ਇਹ ਤਾਂ ਆਪਦੀ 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 ਸੋਚ ਹੈ, ਠੀਕ ਹੈ, ਆਪਦੀ ਸੋਚ ਆ, ਆਪਦੇ ਹਿਸਾਬ ਨਾਲ ਬੰਦੇ ਚੱਲਦੇ ਨੇ, ਆਪਦੇ ਹਿਸਾਬ ਨਾਲ ਖੜਦੇ ਨੇ, ਆਪਦੇ ਹਿਸਾਬ ਨਾਲ ਬਣਦੇ ਨੇ, ਆਪਣੇ ਹਿਸਾਬ ਦੇ ਨਾਲ ਉਹ ਅਸਤੀਫਾ ਦਿੰਦੇ। ਉਹਨੇ ਉਹਨਾਂ ਨੇ ਸੋਚਿਆ ਹੋ ਹੋ ਸਕਦਾ ਕੋਈ ਉਹ ਬੈਟਰ ਰਾਹ ਲੱਭ ਰਹੇ ਹੋਣ ਆਪਣੀ ਜ਼ਿੰਦਗੀ ਦਾ, ਵੀ ਉਹਨਾਂ ਨੇ ਸਿਆਸਤ ਛੱਡ ਕੇ ਕਿਸੇ ਹੋਰ ਪਾਸੇ ਜਾਣਾ। ਉਹ ਵੈਸੇ ਵੀ ਪਹਿਲਾਂ ਉਹ ਕਲਾਕਾਰ ਨੇ, ਪਹਿਲਾਂ ਪਹਿਲਾਂ ਉਹ ਇਸ ਖੇਤਰ ਦੇ ਵਿੱਚ ਸੀ, ਤਾਂ ਮੈਂ ਇਹਦੇ ਬਾਰੇ ਕੋਈ ਜ਼ਿਆਦਾ ਬੋਲ ਨਹੀਂ ਸਕਦਾ।
ਤੁਹਾਡੇ ਗਵਾਂਢੀ ਹਲਕੇ ਦੇ ਲਈ, ਤੁਹਾਡੇ ਗਵਾਂਢੀ ਨੇ, ਕਹਿੰਦੇ ਗਵਾਂਢੀ ਦਾ ਤਾਂ ਹਾਲ ਚਾਲ ਪੁੱਛਿਆ ਜਾਣਾ।
ਦੇਖੋ, ਮੇਰੀ ਮੇਰੀ ਗੱਲ, ਸਾਡੇ ਤਾਂ ਸੰਬੰਧ ਸਾਰਿਆਂ ਨਾਲੇ ਬਹੁਤ ਵਧੀਆ ਨੇ, ਗੁਆਂਢੀਆਂ ਨਾਲ ਤਾਂ ਅਸੀਂ ਰੱਖਦੇ ਹੀ ਵਧੀਆ ਨੇ। ਅਸੀਂ ਤਾਂ ਗੁਆਂਢੀਆਂ ਤੋਂ ਬਿਨਾਂ ਵੀ ਜੇ ਹੋਏ ਉਹਨਾਂ ਨੂੰ ਵੀ ਆਪਣੇ ਕਲਾਵੇ 'ਚ ਲੈ ਕੇ ਰੱਖਦੇ ਹਾਂ, ਕੋਈ ਐਸੀ ਗੱਲ ਨਹੀਂ ਹੈਗੀ।
ਤੁਹਾਡੇ ਨਾਲ ਕੋਈ ਡਾਇਲੌਗ ਨਹੀਂ ਹੋਇਆ ਕਦੀ?
ਨਹੀਂ, ਕਿਸੇ ਕਿਸਮ ਦੀ ਸਾਡੇ ਨਾਲ ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਹੋਈ। ਅਸਤੀਫਾ ਦੇਣ ਬਾਰੇ ਤਾਂ ਉਹਨਾਂ ਦਾ ਆਪਣਾ ਹੀ ਫੈਸਲਾ ਹੈ। ਨਾਲੇ ਇਦਾਂ ਦੇ ਜਿਹੜੇ ਫੈਸਲੇ ਹੁੰਦੇ ਨੇ ਉਹ ਗੱਲਾਂ ਬਾਤਾਂ ਸਲਾਹਾਂ ਨਾਲ ਹੀ ਹੁੰਦੇ, ਉਹ ਆਪਣੇ ਲੈਵਲ ਤੇ ਫੈਸਲੇ ਹੋਣੇ ਹੁੰਦੇ ਨੇ।
ਇੱਕ ਇੱਥੇ ਦੇ ਲੋਕਾਂ ਦੀ ਡਿਮਾਂਡ ਉੱਠੀ ਸੀ ਜੀ ਨੀਡ ਬੇਸਡ ਪਾਲਿਸੀ ਦੀ। ਨੀਡ ਬੇਸਡ ਪਾਲਿਸੀ ਦੋ ਤਰੀਕਾਂ ਦੀ, ਇੱਕ ਇੱਕ ਤਾਂ ਰੈਜ਼ੀਡੈਂਸ਼ੀਅਲ ਹੈ, ਇੱਕ ਬੂਥਾਂ ਦੀ ਤੇ ਜਿਹੜੇ ਐਸਐਸਐਸ ਨੇ ਉਹਨਾਂ ਦੀ ਵੀ ਹੈਗੀ ਆ।
ਹਾਂਜੀ,
ਉਹ ਤਾਂ ਕਹਿੰਦੇ ਵੀ ਅਸੀਂ ਬਹੁਤ ਸਾਰਾ ਲਗਭਗ ਦੋ ਤਿੰਨ ਸੌ ਕਰੋੜ ਰੁਪਏ ਦਾ ਰੈਵਨਿਊ ਵੀ ਪੰਜਾਬ ਗਵਰਨਮੈਂਟ ਨੂੰ ਦੇਣ ਨੂੰ ਤਿਆਰ ਆ, ਸਾਡੇ ਬੂਥ ਡਬਲ ਸਟੋਰੀ ਕੀਤੇ ਜਾਣ।
ਦੇਖੋ, ਅਸੀਂ ਮੈਂ ਉਠਾਇਆ ਇਹ ਮਸਲਾ ਸਰਕਾਰ ਕੋਲ, ਸਰਕਾਰ ਹਮਦਰਦੀ ਨਾਲ ਵਿਚਾਰ ਵੀ ਕਰ ਰਹੀ ਆ। ਪੈਸਾ ਹੀ ਵੀ ਹਰ ਇੱਕ ਗੱਲ ਨਹੀਂ ਹੁੰਦੀ, ਮਤਲਬ ਪਲੈਨਿੰਗ ਸ਼ਹਿਰ ਦੀ ਤੇ ਸ਼ਹਿਰ ਨੂੰ ਕਿੱਦਾਂ ਸਾਫ਼ ਸੁਥਰਾ ਠੀਕ ਠਾਕ ਰੱਖਣਾ ਹੈ, ਜਿਹੜਾ ਸੋਹਣਾ ਵੀ ਲੱਗੇ, ਉਹ ਵੀ ਇੱਕ ਮੁੱਖ ਗੱਲ ਹੁੰਦੀ ਆ। ਪਰ ਫਿਰ ਵੀ ਮੈਂ ਉਹ ਰਿਕਮੈਂਡ ਕਰਕੇ ਭੇਜਤੀ ਆ ਵੀ ਡਬਲ ਸਟੋਰੀ ਜਿਹੜੇ ਬੂਥ ਨੇ ਉਹ ਬਣਾਏ ਜਾਣ। ਮੈਨੂੰ ਇਹ ਲੱਗਦਾ ਵੀ ਉਹਨਾਂ ਵੀ ਬੜੀ ਹਮਦਰਦੀ ਦਾ ਮਾਨਯੋਗ ਮੁੱਖ ਮੰਤਰੀ ਵਿਚਾਰ ਕੇ ਜਲਦੀ ਲਾਗੂ ਹੋ ਜਿਹੜੀ ਉਹ ਕਰ ਦੇਣਗੇ।
ਤੇ ਰੈਜ਼ੀਡੈਂਸ਼ੀਅਲ ਦਾ ਜੀ?
ਤੇ ਰੈਜ਼ੀਡੈਂਸ਼ੀਅਲ ਤੇ ਮੈਂ ਅਨਾਉਂਸਮੈਂਟ ਕਰਤੀ ਹੈ ਵੀ ਅਸੀਂ ਜਲਦੀ ਕਰਾਵਾਂਗੇ, ਜਿੱਦਾਂ ਦੀ ਵੀ ਅਸੀਂ ਕਰਾ ਸਕਦੇ ਹੋਏ ਜੋ ਜਾਇਜ਼ ਹੋਈ, ਉਹ ਨੀਡ ਬੇਸ ਪਾਲਿਸੀ ਜਿਹੜੀ ਉਹ ਅਸੀਂ ਬਹੁਤ ਜਲਦੀ ਕਰਾ ਦਾਂਗੇ।
ਇੱਕ ਜਿਹੜੀ ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਹੈ ਜੀ, ਜਿਹੜਾ ਇਹ ਗਿਆਰਾਂ ਫੇਸ ਵਾਲਾ ਜਿਹੜਾ ਆਰਐਮਸੀ ਪੁਆਇੰਟ ਹੈ, ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਕੂੜਾ ਜਾ ਰਿਹਾ, ਉੱਥੇ ਪਲਾਂਟ ਚੱਲਦਾ ਨਹੀਂ। ਵਿਜ਼ਿਟਸ ਵੀ ਹੋਈਆਂ ਨੇ ਤੇ ਕਈ ਵਾਰ ਪਲਾਂਟ ਬੰਦ ਪਾਇਆ ਗਿਆ। ਉੱਥੇ ਕੂੜੇ ਨੂੰ ਅੱਗ ਲੱਗੀ ਹੁੰਦੀ ਹੈ, ਬਹੁਤ ਜ਼ਬਰਦਸਤ ਮੁਸ਼ਕ ਹੈ। ਜਦੋਂ ਇੱਧਰਲੇ ਪਾਸੇ ਚੱਲਦੀ, ਉਦੋਂ ਮੱਖੀਆਂ ਤੱਕ ਦਸ ਫੇਸ ਤੱਕ ਪਹੁੰਚਦੀਆਂ, ਬਹੁਤ ਲੋਕ ਪਰੇਸ਼ਾਨ ਨੇ।
ਨਹੀਂ, ਇਹ ਤਾਂ ਹੈ, ਮੈਂ ਉਹਦੇ ਬਾਰੇ ਵੀ ਮੈਂ ਕਹਿ ਕੇ ਹਟਿਆ, ਇਹਦੇ ਵਿੱਚ ਮੈਂ ਬੋਲਿਆ ਨਹੀਂ।
ਇਹਦੇ ਬਾਰੇ ਨਹੀਂ, ਉਹਨਾਂ ਨੇ ਕਿਹਾ ਵੀ ਬੰਦ ਕਰਾਓ ਬਸ ਉਹਨੂੰ।
ਉਹ ਬੰਦ ਪਤਾ ਕੀ ਹੈ ਜੀ ਕਿ ਅਜੇ ਜਦੋਂ ਤੱਕ ਪਲਾਂਟ ਲੱਗ ਨਹੀਂ ਜਾਂਦਾ, ਕਿਤੇ ਨਾ ਕਿਤੇ ਸਾਨੂੰ ਪ੍ਰੋਬਲਮ ਇਹ ਹੈ ਵੀ ਸਾਨੂੰ ਰੱਖਣੇ ਪੈਣੇ ਨੇ, ਕਿਤੇ ਨਾ ਕਿਤੇ ਰੱਖਣੇ ਪੈਣੇ ਨੇ। ਕੂੜਾ ਵੀ ਸਾਡਾ ਹੀ ਹੈ, ਕਿਹੜੇ ਕਿਤੇ ਬਾਹਰੋਂ ਤਾਂ ਆਉਂਦਾ ਨਹੀਂ ਹੈਗਾ। ਪਰ ਅਸੀਂ ਬੜੀ ਜਲਦੀ ਕੋਸ਼ਿਸ਼ ਕਰਦੇ ਹਾਂ ਵੀ ਉੱਥੇ ਅਸੀਂ ਪਲਾਂਟ ਲਾ ਦਈਏ, ਤੇ ਜਿਹੜਾ ਪਲਾਂਟ ਚੱਲ ਨਹੀਂ ਰਿਹਾ ਇੱਥੇ, ਜਿਹੜੀ ਮਸ਼ੀਨ ਚੱਲ ਨਹੀਂ ਰਹੀ ਜਾਂ ਕੋਈ ਅਣਗਹਿਲੀ ਵਰਤੀ ਜਾ ਰਹੀ ਆ, ਜਿਹਨੇ ਵੀ ਅਣਗਹਿਲੀ ਵਰਤੀ ਨੂੰ ਸਜ਼ਾ ਵੀ ਦੇਵਾਂਗੇ, ਤੇ ਪਲਾਂਟ ਜੇ ਨਹੀਂ ਵੀ ਚੱਲ ਰਿਹਾ ਤੇ ਕੋਈ ਪ੍ਰੋਬਲਮ ਉਹਨੂੰ ਦੂਰ ਕਰਾ।